ਬੋਰਡ ਲੱਗਾ ਆ, ਕੈਂਸਰ ਦੀ ਦਵਾਈ ਵੀ ਮਿਲਦੀ ਹੈ। ਇਹਦੇ ਵਿੱਚ ਕਿਹਾ ਗਿਆ ਕਿ ਹਾਂ ਵੀ ਆਪਰੇਸ਼ਨ ਨਾ ਹੋਇਆ ਵੀ ਸਾਰਾ ਲੋਕੇ ਦੱਸਿਆ ਹੋਇਆ ਤੇ ਨੀਚੇ ਨਸ਼ਾ ਛੱਡਣ ਦੀ ਵੀ ਦਵਾਈ ਇੱਥੇ ਮਿਲਦੀ ਆ ਤੇ ਬਾਕੀ ਹੋਰ ਵੀ ਦਿਖਾਉਣੇ ਆ। ਤੇ ਤੁਸੀਂ ਤੇ ਸਾਰਾ ਪੜ੍ਹ ਸਕਦੇ ਆ ਸਕਰੀਨਸ਼ਾਟ ਲੈ ਕੇ, ਤੇ ਇਹ ਦੱਸੀਆਂ ਹੋਈਆਂ ਦਵਾਈਆਂ ਤੇ ਬਾਕੀ ਅੱਗੇ ਵੀ ਦੱਸ ਦਿੰਦੇ ਆ। ਤੇ ਲੋ ਜੀ, ਇੱਧਰ ਵੀ ਦਰਦਾਂ ਦੇ ਤੇਲ ਦੀ ਵਰਤੋਂ ਵੀ ਕੀਤੀ ਹੈ, ਸ਼ਹਿਦ ਦੀ ਦਵਾਈ ਦਾ ਪ੍ਰਯੋਗ ਤੇ ਕੱਚੀ ਲੱਸੀ ਵਾਲੀ ਦਵਾਈ ਦਾ ਪ੍ਰਯੋਗ, ਬੂੰਦਾਂ ਵਾਲੀ ਦਵਾਈ ਦਾ ਪ੍ਰਯੋਗ, ਕੱਚੀ ਲੱਸੀ ਵਾਲੀ ਦਵਾਈ ਦਾ ਪ੍ਰਯੋਗ ਸਾਰਾ ਦੱਸਿਆ ਗਿਆ ਇੱਥੇ। ਤੇ ਬਾਕੀ ਤੁਹਾਨੂੰ ਤੁਸੀਂ ਸਕਰੀਨਸ਼ਾਟ ਲੈ ਕੇ ਵੀ ਪੜ੍ਹ ਸਕਦੇ ਆ ਤੇ ਹਰ ਇੱਕ ਤਰ੍ਹਾਂ ਦੀ ਦਵਾਈ ਇੱਥੇ ਮਿਲਦੀ ਆ। ਜੀ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਆ Reehal Manjit. ਤੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਆ ਬਾਹਮਣੀਵਾਲ ਗੁਰਦੁਆਰਾ ਸਾਹਿਬ, ਜਿੱਥੇ ਦਵਾਈ ਹਰ ਇੱਕ ਤਰ੍ਹਾਂ ਦੀ ਦਵਾਈ ਮਿਲਦੀ ਆ ਤੇ ਤੁਹਾਨੂੰ ਦਿਖਾਵਾਂਗੇ ਵੀ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਿਹਨੂੰ ਕਿਸੇ ਗੋਡੇ ਦੀ ਪ੍ਰੋਬਲਮ ਆ, ਡਿਸਕ ਦੀ ਪ੍ਰੋਬਲਮ, ਬਵਾਸੀਰ ਆ, ਹੋਰ ਕਈ ਤਰ੍ਹਾਂ ਦੀ ਦਵਾਈਆਂ ਮਿਲਦੀਆਂ, ਸਾਰਾ ਦੱਸਾਂਗੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਪ੍ਰੋਪਰ ਚੱਬੇਵਾਲ ਤੋਂ ਵੀ ਰਸਤਾ ਦੱਸਾਂਗੇ, ਜਿਹੜੇ ਮਤਲਬ ਕਿ ਦੂਰ ਪਾਰ ਤੋਂ ਆਉਂਦੇ ਨਹੀਂ ਪਤਾ ਲੱਗਦਾ ਉਹਨਾਂ ਨੂੰ ਪ੍ਰੋਪਰ ਰਸਤਾ ਵੀ ਦੱਸਾਂਗੇ। ਵੀਡੀਓ ਨਾਲ ਬਣੇ ਰਹੀਓ। ਪਹੁੰਚ ਗਏ ਅਸੀਂ ਬਾਹਮਣੀਵਾਲ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ ਤੇ ਤੁਹਾਨੂੰ ਦਿਖਾਉਂਦੇ ਆ ਸਾਰਾ। ਵੀਡੀਓ ਨਾਲ ਬਣੇ ਰਹੀਓ ਤੇ ਰਸਤਾ ਸਾਰਾ ਕਰਕੇ ਤੇ ਆ ਜਾਈਓ ਤੇ ਚੱਲਦੇ ਅੰਦਰ। ਚੱਬੇਵਾਲ ਆ ਗਏ ਆ ਤੇ ਜਿੱਥੇ ਬੱਸਾਂ ਬੱਸਾਂ ਵਗੈਰਾ ਇੱਥੇ ਰੁਕਦੀਆਂ ਆ ਤੇ ਜੇ ਕਿਸੇ ਨੇ ਬੱਸੇ ਆਉਣਾ ਆ ਤੇ ਇੱਥੋਂ ਬੱਸ ਲੈ ਸਕਦਾ ਆ ਚੰਡੋਲੀ ਸਰੰਗਵਾਲ ਦੀ ਤੇ ਜਾ ਕੇ ਬਾਹਮਣੀਵਾਲ ਦਵਾਈ ਲੈਣੀ ਹੋਵੇ ਜਿਹਨੇ ਤੇ ਚੱਕ ਮੱਲਾ ਉੱਤਰ ਜਾਓ, ਉੱਥੋਂ ਜਾ ਕੇ ਬਾਹਮਣੀਵਾਲ ਚੱਲ ਜਾਓ। ਤੇ ਬਾਕੀ ਬੈਸਟ ਵਾ ਆਪਣੇ ਸਾਧਨ ਤੇ ਹੀ ਆਉਣਾ, ਤੇ ਨਹੀਂ ਤਾਂ ਬੱਸਾਂ ਲੱਭਦੇ ਫਿਰੋਂਗੇ, ਫਿਰ ਉਸ ਤੋਂ ਬਾਅਦ ਫਿਰ ਤੁਰ ਕੇ ਜਾਣਾ ਪੈਂਦਾ ਆ। ਤੇ ਜਿਨ੍ਹਾਂ ਨੇ ਬਾਹਮਣੀਵਾਲ ਦਵਾਈ ਲੈਣ ਵਾਸਤੇ ਆਉਣਾ ਆ ਉਹਨਾਂ ਵਾਸਤੇ ਆ ਇਹ ਲੋਕੇਸ਼ਨ। ਤੇ ਚੱਬੇਵਾਲ ਆ ਜਾਓ ਤੇ ਚੱਬੇਵਾਲ ਤੋਂ ਵੀ ਸਿੱਧੇ ਲੰਘ ਜਾਓ। ਇਹ ਭਾਵੇਂ ਨੂੰ ਚੱਲ ਗਿਆ ਤੇ ਬੱਸੀ ਨੂੰ ਚੱਲ ਗਿਆ ਇਹ ਚੌਕ ਤੇ ਸਿੱਧੇ ਹੀ ਜਾਈ ਜਾਣਾ, ਚੱਬੇਵਾਲ ਅੱਡਾ ਲੰਘ ਜਾਣਾ ਸਾਰਾ ਬਾਜ਼ਾਰ, ਸਿੱਧੇ ਹੀ ਜਾਈ ਜਾਣਾ ਆ। ਅੱਗੇ ਜੈਨ ਆਉਣਾ ਆ, ਜੈਨ ਤੋਂ ਅੱਗੇ ਤੁਹਾਨੂੰ ਫਿਰ ਦੱਸਦੇ ਆ। ਹਨਾ। ਤੇ ਸਿੱਧੇ ਜਿਹੜਾ ਚੰਡੀਗੜ੍ਹ ਨੂੰ ਜਾਂਦਾ ਆ ਸਿੱਧੇ ਜਾਈ ਜਾਣਾ ਆ ਤੇ ਮੂਹਰੇ ਜੈਨ ਆਉਣਾ ਪਿੰਡ, ਉੱਥੋਂ ਤੁਹਾਨੂੰ ਦੱਸਾਂਗੇ ਕਿੱਦਾਂ ਕਿੱਦਾਂ ਹੈਗੀ ਆ। ਸਾਰੇ ਵੀਡੀਓ ਨਾਲ ਬਣੇ ਰਹੀਓ ਬਸ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ, ਸ਼ੇਅਰ ਵੱਧ ਤੋਂ ਵੱਧ ਕਰ ਦਿਓ, ਕਿਉਂਕਿ ਜਿਹੜੇ ਬਾਹਮਣੀਵਾਲ ਦਵਾਈ ਲੈਣ ਆਉਂਦੇ ਉਹਨਾਂ ਨੂੰ ਪਤਾ ਨਹੀਂ ਲੋਕੇਸ਼ਨ ਦਾ, ਤੇ ਉਹ ਲੋਕੇਸ਼ਨ ਦੱਸਦੇ ਆ। ਇਹ ਸਾਹਮਣੇ ਜੈਨ ਦਾ ਬੋਰਡ ਆ ਗਿਆ, ਜੈਨ ਪਿੰਡ ਆ ਗਿਆ। ਇਹ ਵੀ ਸਾਰਾ ਲੰਘ ਜਾਣਾ ਆ।
ਲੋ ਜੀ, ਇਹ ਜੈਨ ਪਿੰਡ ਵਾ ਸਾਰਾ, ਇਹ ਵੀ ਲੰਘ ਜਾਣਾ, ਸਿੱਧੇ ਹੀ ਜਾਣਾ ਅਸੀਂ। ਅੱਗੇ ਜਾ ਕੇ ਦਿਖਾਉਂਦੇ ਤੁਹਾਨੂੰ ਕਿੱਥੋਂ ਮੁੜਨਾ ਆ। ਪਾਣੀ ਬਹੁਤ ਖੜੇ ਰਾਹਾਂ 'ਚ। ਤੇ ਆਹ ਸਾਹਮਣੇ ਆ ਗਿਆ ਸੰਤ ਬਾਬਾ ਹਰਨਾਮ ਸਿੰਘ ਜੀ ਦਾ ਬੋਰਡ ਲੱਗਾ ਆ। ਇਹ ਦੇਖੋ ਜੀ, ਇੱਥੋਂ ਤੁਸੀਂ ਜੇ ਚੱਬੇਵਾਲ ਤੋਂ ਆਉਣੇ ਆ ਤਾਂ ਖੱਬੇ ਪਾਸੇ ਹੋ ਜਾਣਾ ਆ। ਇਹ ਦੇਖੋ, ਇਹ ਲੋਕੇਸ਼ਨ ਆ। ਇਹ ਚੱਲ ਗਿਆ ਮਾਲਪੁਰ ਨੂੰ, ਇਹ ਇੱਧਰ ਨੂੰ ਆ ਗਿਆ, ਇਹ ਮਾਲਪੁਰ ਨੂੰ ਚੱਲ ਗਿਆ। ਤੇ ਸਾਹਮਣੇ ਬੋਰਡ ਲੱਗਾ ਹੈ ਨਿਰਮਲ ਕੁਟੀਆ ਅੰਗੀਠਾ ਸਾਹਿਬ। ਤੇ ਇਸ ਸਾਈਡ ਹੋ ਜਾਣਾ ਆ ਜਿਹੜਾ ਰਾਜਨੀ ਮਾਤਾ ਨੂੰ ਜਾਂਦਾ ਆ ਰਸਤਾ। ਤੇ ਮੂਹਰੇ ਆ ਜਾਣਾ ਹੈ ਤੁਹਾਨੂੰ ਆਕਸਫੋਰਡ, ਇਹ ਵੀ ਇੰਟਰਨੈਸ਼ਨਲ ਸਕੂਲ ਵਾ। ਤੇ ਸਿੱਧਾ ਹੀ ਜਾਈ ਜਾਣਾ ਆ ਅੱਗੇ ਵੀ, ਰਸਤੇ ਨਾਲ ਵੀਡੀਓ ਨਾਲ ਬਣੇ ਰਹੀਓ ਬਸ। ਤੇ ਤੁਹਾਨੂੰ ਬਾਹਮਣੀਵਾਲ ਜਿੱਥੇ ਦਵਾਈ ਮਿਲਦੀ ਆ ਗੋਡਿਆਂ ਦੀ ਵੀ, ਦਵਾਈ ਮਿਲਦੀ ਆ, ਲੋਕੇਸ਼ਨ ਦੱਸ ਰਹੇ ਆ, ਅੱਗੇ ਤੁਹਾਨੂੰ ਮਿਲ ਜਾਣਾ ਆ ਸੰਤ ਬਾਬਾ ਹਰਨਾਮ ਸਿੰਘ ਜੀ ਦਾ ਗੁਰਦੁਆਰਾ। ਇਹ ਤੋਂ ਵੀ ਨਿਕਲ ਜਾਣਾ ਅੱਗੇ, ਕਿਉਂਕਿ ਜਿਸ ਵੇਲੇ ਅਸੀਂ ਰਾਜਨੀ ਮਾਤਾ ਵਾਲੇ ਰੋਡ ਚੜ੍ਹਨਾ ਆ, ਮੂਹਰੇ ਗੁਰਦੁਆਰਾ ਸਾਹਿਬ ਆਉਣਾ ਹੈ ਅੱਗੇ ਇਸ ਤਰ੍ਹਾਂ। ਤੇ ਲਓ ਜੀ, ਇਹ ਸਾਹਮਣੇ ਆ ਗਿਆ ਸੰਤ ਬਾਬਾ ਬ੍ਰਹਮ ਗਿਆਨੀ ਸੰਤ ਬਾਬਾ ਹਰਨਾਮ ਸਿੰਘ ਜੀ ਦਾ ਗੁਰਦੁਆਰਾ। ਇਹ ਇਹ ਵੀ ਸਿੱਧੇ ਹੈ ਗੁਰਦੁਆਰਾ ਵੀ ਤੁਹਾਨੂੰ ਰਾਹ 'ਚ ਆਣਾ। ਇਹ ਵੀ ਦੇਖ ਲਓ ਲੋਕੇਸ਼ਨ, ਰਾਹ 'ਚ ਗੁਰਦੁਆਰਾ ਆਉਣਾ, ਅਸੀਂ ਸਿੱਧੇ ਹੀ ਜਾਈ ਜਾਣਾ ਆ। ਰਸਤਾ ਥੋੜਾ ਖਰਾਬ ਆ, ਰਸਤਾ ਇਹ ਖਰਾਬ ਆ ਥੋੜਾ ਜਿਹਾ, ਧਿਆਨ ਨਾਲ ਆਉਣਾ ਆ, ਧਿਆਨ ਨਾਲ। ਇੱਥੋਂ ਇੱਥੋਂ ਇਹ ਲੈਲੀ ਦਾ ਉਹ ਆ ਜਾਣਾ ਹੈ ਪੁਲ, ਤੇ ਇਹ ਵੀ ਲੰਘ ਜਾਣਾ ਆ। ਇਹ ਧੂੰਆਂ ਜਿਹੜਾ ਚੋਲ 'ਚ, ਤੇ ਸਿੱਧੇ ਹੀ ਜਾਈ ਜਾਣਾ ਆ ਅਜੇ। ਲੋ ਜੀ, ਇਹ ਆ ਗਏ ਅਸੀਂ, ਇੱਥੇ ਆ ਗਏ ਅੰਗੀਠਾ ਸਾਹਿਬ। ਨਿਰਮਲ ਕਹਿੰਦਾ ਇੱਥੇ ਨਹੀਂ ਜਾਣਾ, ਇਹ ਲਿਖਿਆ ਹੋਇਆ ਗੁਰਦੁਆਰਾ। ਇਹ ਦੇਖੋ, ਇਹ ਪਿੱਛੋਂ ਇਧਰੋਂ ਆ ਜਾਣਾ, ਇੱਧਰ ਨੂੰ ਨਹੀਂ ਜਾਣਾ ਕਿਉਂਕਿ ਇਹ ਲੈਲੀ ਨੂੰ ਚੱਲ ਜਾਂਦਾ। ਇੱਥੇ ਤੁਹਾਨੂੰ ਬੋਰਡ ਲਿਖਿਆ ਮਿਲੂਗਾ ਤੇ ਜਿੱਥੇ ਲਿਖਿਆ ਗੁਰਦੁਆਰਾ ਪਿੰਡ ਚੱਕ ਮੱਲਾ, ਚਾਰ ਕਿਲੋਮੀਟਰ ਅੱਗੇ ਆ, ਦਵਾਈਆਂ ਦੀ ਸੇਵਾ। ਇਹ ਦੇਖੋ, ਇਹ ਇੱਥੋਂ ਤੁਸੀਂ ਦੇਖ ਸਕਦੇ ਆ, ਇਹਦੇ ਸਾਹਮਣੇ ਲੱਗਾ ਹੋਇਆ ਆ। ਇਹ ਦੇਖੋ, ਇੱਧਰ ਡੁੰਮਾ ਡੁੰਮ ਸਾਹਿਬ ਲਿਖਿਆ ਹੈ, ਇਹਦੇ ਸਾਹਮਣੇ ਤੁਹਾਨੂੰ ਬੋਰਡ ਮਿਲ ਜਾਣਾ। ਤੇ ਸਿੱਧੇ ਤੁਸੀਂ ਚਾਰ ਕਿਲੋਮੀਟਰ ਅੱਗੇ ਆ, ਤੇ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ। ਤੇ ਰਾਜਨੀ ਮਾਤਾ ਵੀ ਇਸ ਰੋਡ ਤੇ ਪੈ ਜਾਂਦਾ ਹੀ ਆ, ਮਾਤਾ ਰਾਜਨੀ ਮਾਤਾ ਦਾ ਮੰਦਿਰ ਵੀ ਇਸ ਰੋਡ ਤੇ ਪੈ ਜਾਂਦਾ ਆ। ਤੇ ਤੁਹਾਨੂੰ ਅੱਗੇ ਜਿਹੜਾ ਚੱਕ ਮੱਲਾ ਦਾ ਗੁਰਦੁਆਰਾ ਸਾਹਿਬ ਆ ਬਾਹਮਣੀਵਾਲ, ਉਹ ਵੀ ਇਸ ਰੋਡ ਤੇ ਪੈ ਜਾਂਦਾ ਆ। ਤੇ ਅਸੀਂ ਸਿੱਧਾ ਹੀ ਜਾਈ ਜਾਣਾ ਆ।
ਬੋਰਡ ਲੱਗਾ ਹੋਇਆ ਹੈ, ਜਿਸ ਵੇਲੇ ਲਹਿੜੀ ਨੂੰ ਜਾਂਦੇ ਆ, ਛੋਟੀ ਲਹਿੜੀ ਨੂੰ, ਉੱਥੇ ਬੋਰਡ ਲੱਗਾ ਹੋਇਆ। ਤੇ ਤੁਸੀਂ ਇੱਦਾਂ ਹੀ ਸਿੱਧੇ ਜਾਈ ਜਾਣਾ। ਦੇਖੋ, ਅੱਗੇ ਜਾ ਕੇ ਵੀ ਤੁਹਾਨੂੰ ਦਿਖਾਉਂਦੇ ਆ। ਇੱਥੇ ਆ ਗਿਆ, ਇੱਥੇ ਤੁਹਾਨੂੰ ਚਾਰ ਰਸਤੇ ਮਿਲ ਜਾਣੇ, ਤੁਸੀਂ ਕਿਸੇ ਪਾਸੇ ਨਹੀਂ ਜਾਣਾ ਹੈਗਾ। ਇਹ ਰਾਜਨੀ ਮਾਤਾ ਨੂੰ ਚੱਲ ਜਾਂਦਾ, ਇਹ ਰਾਜਨੀ ਮਾਤਾ ਨੂੰ ਚੱਲ ਜਾਂਦਾ, ਤੁਸੀਂ ਸਿੱਧੇ ਹੀ ਜਾਣਾ ਆ। ਚੁਰਸਤਾ ਤੁਹਾਨੂੰ ਮਿਲ ਜਾਣਾ, ਚੁਰਸਤੇ ਚੋਂ ਤੁਸੀਂ ਸਿੱਧੇ ਹੀ ਨਿਕਲ ਜਾਣਾ ਆ, ਇੱਧਰ ਉੱਧਰ ਕਿਤੇ ਨਹੀਂ ਜਾਣਾ ਹੈਗਾ। ਜਿਨ੍ਹਾਂ ਨੇ ਬਾਹਮਣੀ ਵਾਲਾ ਗੁਰਦੁਆਰਾ ਸਾਹਿਬ ਜਾਣਾ ਹੋਵੇ ਦਵਾਈ ਲੈਣ ਵਾਸਤੇ, ਉਹਨਾਂ ਉਹ ਲੋਕੇਸ਼ਨ ਦੱਸ ਰਹੇ ਆ। ਤੇ ਇੱਦਾਂ ਹੀ ਸਿੱਧੇ ਜਾਈ ਜਾਣਾ, ਅੱਗੇ ਵੀ ਜਾ ਕੇ ਦਿਖਾਣੇ ਤੁਹਾਨੂੰ ਰਸਤਾ, ਵੀਡੀਓ ਨਾਲ ਬਣੇ ਰਹੀਓ ਜੀ। ਤੇ ਇਹ ਦੇਖੋ ਸਾਹਮਣੇ ਫੇਰ ਆ ਗਿਆ, ਤਿੰਨ ਰਸਤੇ ਆ ਗਏ, ਚਾਰ ਰਸਤੇ, ਹਾਂਜੀ ਚਾਰ ਰਸਤੇ ਆ ਗਏ।
ਚਾਰ ਚਾਰ
ਇੱਧਰ ਵੀ ਨਹੀਂ ਜਾਣਾ, ਇਸ ਸਿੱਧੇ ਵੀ ਨਹੀਂ ਜਾਣਾ, ਅਸੀਂ ਆਪਣੇ ਹੱਥ ਰਹਿਣਾ ਆ ਤੇ ਅਸੀਂ ਜਾਣਾ ਭੁੱਲੇਵਾਲ ਰਾਠਾਂ ਨੂੰ। ਇਹ ਦੇਖੋ, ਇਹ ਦੇਖੋ ਜਾਂਦੇ ਪਏ, ਇਹ ਦੇਖੋ ਇਸ ਰੋਡ ਨਹੀਂ ਜਾਣਾ, ਇਸ ਰੋਡ ਤੇ ਜਾਣਾ ਆ। ਤੇ ਇਸ ਰੋਡ ਤੇ ਹੈਗਾ ਭੁੱਲੇਵਾਲ ਰਾਠਾ ਤੇ ਉਹ ਰੋਡ ਅੱਗੇ ਪਿੰਡ ਆ ਗਿਆ ਭੁੱਲੇਵਾਲ ਰਾਠਾ। ਇਹ ਵੀ ਪਿੰਡ ਨਿਕਲ ਜਾਣਾ ਆ, ਇਸ ਤੋਂ ਵੀ ਅੱਗੇ ਜਾਣਾ ਆ। ਤੇ ਅਸੀਂ ਇਸ ਇੱਧਰ ਉੱਧਰ ਕਿਤੇ ਨਹੀਂ ਜਾਣਾ, ਸਿੱਧੇ ਸੜਕ ਤੇ ਰਹਿਣਾ ਇਸ ਤੇ। ਤੇ ਰਸਤਾ ਥੋੜਾ ਖਰਾਬ ਆ ਇੱਧਰ ਨੂੰ ਆਉਂਦੇ ਆ, ਬਸ ਇਹ ਆ ਕਿ ਥੋੜਾ ਧਿਆਨ ਨਾਲ ਟਾਈਮ ਸਿਰ ਘਰੋਂ ਆਓ, ਧਿਆਨ ਨਾਲ ਆਓ। ਤੇ ਇਹ ਸਾਰਾ ਰਸਤਾ ਸਿੱਧੇ ਚੱਲ ਜਾਣਾ ਆ। ਦੇਖੋ ਇਹਦਾ ਰਸਤਾ ਆ ਸਾਰਾ ਨਿਕਲ ਜਾਣਾ, ਪਿੰਡ ਵਿੱਚ ਹੀ ਰਸਤਾ ਆ ਭੁੱਲੇਵਾਲ ਵਿੱਚ ਹੀ, ਤੇ ਸਿੱਧੇ ਹੀ ਚੱਲ ਜਾਣਾ ਆ। ਅੱਗੇ ਜਾ ਕੇ ਤੁਹਾਨੂੰ ਦੱਸਦੇ ਆ ਕਿੱਧਰ ਨੂੰ ਜਾਣਾ ਆ। ਤਾਂ ਭੁੱਲੇਵਾਲ ਤੋਂ ਅੱਗੇ ਆ ਜਾਂਦੇ, ਇੱਦਾਂ ਤੁਹਾਨੂੰ ਟੈਂਕੀ ਵੀ ਦਿਖ ਜਾਊਗੀ। ਤੇ ਇਹ ਤੁਹਾਨੂੰ ਸਾਰੀ ਲੋਕੇਸ਼ਨ ਹੀ ਦੱਸਦੇ ਪਏ ਆ। ਬੂਟੇ ਸ਼ਾਹ ਮਲੰਗ ਸ਼ਾਹ ਜੀ, ਬਾਬਾ ਬੂਟੇ ਸ਼ਾਹ ਮਲੰਗ ਸ਼ਾਹ ਦੀ ਜਗ੍ਹਾ ਆ। ਤੇ ਸਿੱਧੇ ਹੀ ਫਿਰ ਵੀ ਚੱਲ ਜਾਣਾ। ਇੱਥੇ ਟੈਂਕੀ ਆ ਰਾਹ 'ਚ, ਤੁਹਾਨੂੰ ਪਿੰਡ ਤੋਂ ਬਾਹਰ ਆ ਕੇ ਟੈਂਕੀ, ਫਿਰ ਵੀ ਅਸੀਂ ਸਿੱਧੇ ਹੀ ਜਾਈ ਜਾਣਾ ਆ। ਇਹ ਦੇਖੋ, ਹਾਂ ਇਹ ਜੰਡੋਲੀ ਨੂੰ ਚੱਲ ਜਾਣੀ, ਇੱਧਰ ਨੂੰ ਨਹੀਂ ਅਸੀਂ ਜਾਣਾ ਹੈਗਾ। ਤੇ ਇਹ ਦੇਖੋ ਲਿਖਿਆ ਹੋਇਆ ਆ ਗੁਰਦੁਆਰਾ, ਇਹ ਰੋਡ ਤੇ ਤਿੰਨ ਰਸਤੇ ਚੱਲ ਜਾਂਦੇ। ਇਹ ਲਿਖਿਆ ਹੋਇਆ, ਇਹ ਲਿਖਿਆ ਹੋਇਆ ਗੁਰਦੁਆਰਾ ਪਦਮਣੀ ਵਾਲਾ ਚੱਕ ਮੱਲਾ। ਅਸੀਂ ਚੱਕ ਮੱਲਾ ਨੂੰ ਮੁੜ ਜਾਣਾ, ਇਹ ਜਿੱਥੇ ਲਿਖਿਆ ਹੋਇਆ ਦੇਖੋ।
ਉਹ ਸਾਹਮਣੇ ਡੇਰਾ ਗੁਰਦੁਆਰਾ, ਇੱਥੇ ਤੁਹਾਨੂੰ ਬੱਸ ਉਤਾਰ ਸਕਦੀ ਆ।
ਹਾਂ ਉਹ ਹਾਂ ਬੱਸ ਇੱਥੇ ਵੀ ਉਤਾਰ ਸਕਦੇ ਤੁਹਾਨੂੰ, ਚੱਕ ਮੱਲਾ ਉਤਰ ਸਕਦੇ ਤੁਸੀਂ ਬੱਸ ਤੇ ਜੇ ਆਉਣਾ ਚੱਕ ਮੱਲਾ ਦਾ ਬੋਲ ਕੇ ਚੱਕ ਮੱਲਾ ਉਤਰ ਸਕਦੇ ਕਿ ਚੱਕ ਮੱਲਾ ਤਾਂ ਉਹ ਸਾਹਮਣੇ ਗੁਰਦੁਆਰਾ ਸਾਹਿਬ ਖੇਤਾਂ 'ਚੋਂ ਆ। ਸਾਨੂੰ ਇੱਥੇ ਦਿਸਦਾ ਪਿਆ ਬਟ ਕੈਮਰੇ 'ਚ ਪਤਾ ਨਹੀਂ ਹੈ, ਦੇਖੋ ਕੈਮਰੇ 'ਚ ਪਤਾ ਨਹੀਂ। ਤੇ ਇਸ ਰੋਡ ਤੋਂ ਚੱਲ ਜਾਣਾ ਤੁਸੀਂ ਸਿੱਧੇ, ਤੇ ਜੇ ਤੁਰ ਕੇ ਵੀ ਜਾ ਸਕਦੇ ਫਿਰ ਥੋੜਾ ਤੁਰਨਾ ਪੈਂਦਾ ਆ, ਤੇ ਜੇ ਆਪਣੇ ਸਾਧਨ 'ਚ ਹੁੰਦੇ ਹੋ ਬੈਸਟ ਵਾ।
ਮਾਲਪੁਰ ਖੜ
ਹਾਂ, ਤੇ ਜਿਸ ਵੇਲੇ ਅਸੀਂ ਆਨੇ ਆ ਭੁੱਲੇਵਾਲ ਰਾਠਾਂ ਤੋਂ ਸਾਈਡ ਤੋਂ ਆਨੇ ਆ ਤੇ ਅਸੀਂ ਖੱਬੇ ਪਾਸੇ ਮੁੜਨਾ ਤੇ ਇਹ ਚੱਲ ਜਾਣੀ ਆ ਮਾਲਪੁਰ ਨੂੰ, ਅਸੀਂ ਇਸ ਸਾਈਡ ਮੁੜਨਾ। ਇਹ ਕੱਚਾ ਇਸ ਤਰ੍ਹਾਂ ਰਸਤਾ ਹੈ, ਦੇਖੋ ਇੱਟਾਂ ਵਾਲਾ ਰਸਤਾ ਆ। ਤੇ ਉਹ ਦੇਖੋ ਸਾਹਮਣੇ ਲਿਖਿਆ ਹੋਇਆ ਗੁਰਦੁਆਰਾ ਪਦਮਣੀ, ਇੱਥੇ ਬੋਰਡ ਲੱਗੇ ਵੀ ਹੋਏ ਆ ਇਸ ਤਰ੍ਹਾਂ। ਤੇ ਇਹ ਪਿੰਡ ਦੇ ਵਿੱਚੋਂ ਦੀ ਜਾਂਦੀ ਏਦਾਂ, ਇੱਟਾਂ ਵਾਲੀ ਸੜਕ ਵਾ। ਕੁਛ ਕੁਛ ਇੱਟਾਂ ਮਿਲ ਜੂਗੀਆਂ ਤੁਹਾਨੂੰ, ਕੁਛ ਬਲੋਕ ਲੱਗੇ ਮਿਲੂਗੇ। ਤੇ ਪਿੰਡ ਚੋਂ ਜਿਸ ਵੇਲੇ ਨਿਕਲ ਕੇ ਆਨੇ ਆ ਚੱਕ ਮੱਲਾ, ਹਨਾ, ਚੱਕ ਮੱਲੇ
ਮੈਂ ਇੱਕ ਗਾਂਹ ਨੂੰ ਚੱਲ ਜਾਣਾ, ਇਹ ਨਹੀਂ ਜਾਣਾ।
ਹਾਂ, ਇੱਥੋਂ ਤੁਸੀਂ ਮੁੜ ਜਾਣਾ ਆ ਆਪਣੇ ਹੱਥ, ਖੱਬੇ ਮੁੜ ਜਾਣਾ ਆ।
ਖੱਬੇ ਨੂੰ।
ਇੱਕ ਸੱਜੇ ਚੱਲਣਾ, ਸੱਜੇ ਨੂੰ ਜਾਣਾ, ਖੱਬੇ ਜਾਣਾ ਆ। ਤੇ ਉਹ ਸਾਹਮਣੇ ਤੁਹਾਨੂੰ ਨਿਸ਼ਾਨ ਸਾਹਿਬ ਦਿਸ ਜਾਣਾ ਆ। ਜਿੱਥੇ ਨਿਸ਼ਾਨ ਸਾਹਿਬ ਤੁਹਾਨੂੰ ਆਪੇ ਦਿਸ ਜਾਣਾ, ਉੱਥੇ ਉਸ ਸਾਈਡ ਹੀ ਜਾਣਾ ਗੁਰਦੁਆਰਾ ਸਾਹਿਬ ਨੂੰ। ਇਹ ਗੁਰਦੁਆਰਾ ਸਾਹਿਬ ਦੇ ਵਿੱਚ ਆ ਦਵਾਈ ਮਿਲਦੀ ਆ। ਉਹ ਦੇਖੋ ਤੁਹਾਨੂੰ ਪਤਾ ਵੀ ਲੱਗਦਾ ਹੋਊਗਾ ਗੁਰਦੁਆਰਾ ਸਾਹਿਬ ਆ। ਤੇ ਉਹ ਦੇਖੋ ਇਹ ਖੇਤਾਂ ਦੇ ਵਿੱਚ ਜਾ ਕੇ ਗੁਰਦੁਆਰਾ ਸਾਹਿਬ ਆ। ਇਹ ਦੇਖੋ ਜੀ ਬਾਹਰ ਜਿਹੜੇ ਬੱਸੇ ਵੀ ਆਉਂਦੇ ਕਈ, ਏਦਾਂ ਨਹੀਂ ਹੈਗਾ ਚੱਕ ਮੱਲਾ ਬੱਸ ਚੱਕ ਮੱਲਾ ਉਤਰ ਜਾਂਦੇ, ਚੱਕ ਮੱਲਾ ਤੋਂ ਦੇਖੋ ਕਈ ਤੁਰ ਕੇ ਆਉਂਦੇ ਪਏ ਆ। ਇਹ ਵੀ ਗੁਰਦੁਆਰਾ ਸਾਹਿਬ ਹੀ ਜਾਂਦੇ ਆ ਦਵਾਈ ਵਾਸਤੇ। ਤੇ ਤੁਰ ਕੇ ਵੀ ਆ ਸਕਦੇ, ਏਦਾਂ ਨਹੀਂ ਕਿ ਨਹੀਂ। ਇਹ ਦੇਖੋ ਸਾਹਮਣੇ ਗੁਰਦੁਆਰਾ ਸਾਹਿਬ ਦਿਸਦਾ ਆ ਉਹ। ਇਹ ਖੇਤਾਂ ਦੇ ਵਿੱਚ ਵਾ ਗੁਰਦੁਆਰਾ ਸਾਹਿਬ ਦੇਖੋ। ਲੋ ਜੀ ਪਹੁੰਚ ਗਏ ਅਸੀਂ ਗੁਰਦੁਆਰਾ ਸਾਹਿਬ, ਸਾਹਮਣੇ ਆ ਇਹ ਲੋਕੇਸ਼ਨ ਵਾ। ਇਹ ਦੇਖੋ ਖੇਤਾਂ ਦੇ ਵਿੱਚ ਆ ਕੇ ਗੁਰਦੁਆਰਾ ਸਾਹਿਬ ਆ, ਇਹ ਸਾਹਮਣੇ ਦੇਖੋ ਜੀ ਲਿਖਿਆ ਹੋਇਆ ਪਦਮਣੀ ਵਾਲਾ ਗੁਰਦੁਆਰਾ ਸਾਹਿਬ, ਤਪਸਥਾਨ ਸੰਤ ਬਾਬਾ ਕਾਬਲ ਸਿੰਘ ਜੀ। ਇਹ ਬਾਬਾ ਜੀ ਦਾ ਨੰਬਰ ਵੀ ਲਿਖਿਆ ਆ। ਇਹ ਮੁੱਖ ਸੇਵਾਦਾਰ ਬਾਬਾ ਅਜੈਬ ਸਿੰਘ ਜੀ, ਇਹ ਨੰਬਰ ਲਿਖਿਆ ਹੈ। ਤੁਸੀਂ ਸਕਰੀਨਸ਼ਾਟ ਲੈ ਕੇ ਤੇ ਫੋਨ ਵੀ ਕਰ ਸਕਦੇ ਆ ਤੇ ਪੁੱਛ ਸਕਦੇ ਆ ਸਾਰਾ। ਤੇ ਇਹ ਦੇਖੋ ਜੀ ਗੁਰਦੁਆਰਾ ਸਾਹਿਬ 'ਚ ਲਿਖਿਆ ਕਿ ਨੰਗੇ ਸਿਰ ਨਹੀਂ ਆਉਣਾ, ਕੋਈ ਵੀ ਕਿਸਮ ਦਾ ਨਸ਼ਾ ਕਰਕੇ ਨਹੀਂ ਆਉਣਾ ਹੈਗਾ। ਤੇ ਗੱਡੀਆਂ ਇੱਕ ਰਸਤੇ 'ਚ ਨਹੀਂ ਲਾਉਣੀਆਂ, ਸਾਈਡ 'ਤੇ ਲਾਉਣੀਆਂ। ਨੰਬਰ ਲਿਖਿਆ, ਨੰਬਰ ਤੁਸੀਂ ਚੱਕ ਸਕਦੇ ਆ। ਤੇ ਇੱਦਾਂ ਗੁਰਦੁਆਰਾ ਸਾਹਿਬ ਆ ਤੇ ਗੁਰਦੁਆਰਾ ਸਾਹਿਬ 'ਚ ਹੀ ਦਵਾਈ ਮਿਲਦੀ ਹੈ। ਤੇ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆ, ਵੀਡੀਓ ਨਾਲ ਬਣੇ ਰਹੀਓ। ਲਓ ਜੀ ਤਪ ਸਥਾਨ ਸੰਤ ਬਾਬਾ ਕਾਬਲ ਸਿੰਘ ਜੀ। ਤੇ ਪਹਿਲਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਤੇ ਇਸ ਤੋਂ ਅੱਗੇ ਫਿਰ ਤੁਹਾਨੂੰ ਦਿਖਾਵਾਂਗੇ। ਤੇ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਇੱਧਰ ਹੈਗਾ ਗੁਰਦੁਆਰਾ ਸਾਹਿਬ। ਤੇ ਚਲੋ ਜੀ ਇੱਧਰ ਹੈਗਾ ਗੁਰਦੁਆਰਾ ਸਾਹਿਬ। ਤੇ ਲਓ ਜੀ ਕਰੋ ਦਰਸ਼ਨ।
ਕਿਉਂਕਿ ਇੱਥੇ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ। ਤੇ ਪਹਿਲਾਂ ਗੁਰਦੁਆਰਾ ਸਾਹਿਬ ਦਰਸ਼ਨ ਕਰੋ। ਤੇ ਤੇ ਲੋ ਜੀ, ਇਸ ਤਰ੍ਹਾਂ ਗੁਰਦੁਆਰਾ ਸਾਹਿਬ ਇੱਧਰ ਹੈਗਾ ਸੁੱਖ ਆਸਣ। ਤੇ ਕਰੋ ਦਰਸ਼ਨ ਸੰਗਤ ਜੀ। ਤੇ ਲੋ ਜੀ, ਲੋ ਜੀ, ਇਸ ਤਰ੍ਹਾਂ ਗੁਰਦੁਆਰਾ ਸਾਹਿਬ ਹੈਗਾ ਤਪ ਸਥਾਨ ਤੇ ਸੰਤ ਬਾਬਾ ਕਾਬਲ ਸਿੰਘ ਜੀ ਦਾ ਤਪ ਸਥਾਨ ਆ ਇੱਧਰ। ਤੇ ਲੋ ਜੀ, ਇੱਕ ਸੌ ਅੱਠ ਸੰਤ ਬਾਬਾ ਕਾਬਲ ਸਿੰਘ ਜੀ ਦਾ ਤਪ ਸਥਾਨ ਹੋਇਆ, ਦੇਖੋ ਜੀ। ਤੇ ਇਸ ਤਰ੍ਹਾਂ ਲੋ ਜੀ, ਇਸ ਤਰ੍ਹਾਂ ਆ। ਤੇ ਇੱਧਰ ਵੀ ਬਣਿਆ ਹੋਇਆ। ਲੋ ਜੀ, ਇਸ ਤਰ੍ਹਾਂ ਬਣਿਆ ਹੋਇਆ ਤਪ ਸਥਾਨ ਸੰਤ ਬਾਬਾ ਕਾਬਲ ਸਿੰਘ ਜੀ ਦਾ। ਲੋ ਜੀ, ਹਾਂ, ਉਹ ਸੀ, ਇਹ ਸੀ ਪਹਿਲਾਂ ਇੱਥੇ ਦੇ ਸੰਤ ਮਹਾਂਪੁਰਸ਼ਾਂ ਦੇ।
ਇਹ ਹੈ ਇੱਥੇ ਦੇ ਇਹ ਉਹਨਾਂ ਦੀ ਚੱਪਲਾਂ, ਇਹ ਉਹਨਾਂ ਦੀ ਚੱਪਲਾਂ, ਇਹ ਉਹ ਜੋੜੇ ਪਾਉਂਦੇ ਹੁੰਦੇ ਸੀ।
ਹੈਂ। ਤੇ ਹਾਂ, ਇਹ ਇੱਧਰ ਜੋੜੇ ਆ ਉਹਨਾਂ ਦੇ ਸੰਤਾਂ ਦੇ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ।
ਬਾਬਾ ਨੇ ਵੀ ਆ ਕੇ ਦੁਬਾਰਾ ਹੋਏ ਬਾਬਾ ਨੇ ਵੀ ਆ ਕੇ ਕਹਿੰਦੇ ਸਾਰਾ ਬਣਾਇਆ।
ਅੱਛਾ ਜੀ।
ਇਹ ਪਹਿਲਾਂ ਤਾਂ ਇਦਾਂ ਹੀ ਹੈ, ਮਤਲਬ ਇਹ ਇਸੇ ਰੂਪ 'ਚ।
ਹੂੰ। ਤੇ ਇਹ ਸੰਤ ਬਾਬਾ ਕਾਬਲ ਸਿੰਘ ਤੋਂ ਪਹਿਲਾਂ ਦੇ ਨੇ ਕੁੜੀ ਸੰਤ ਮਹਾਂਪੁਰਸ਼ਾਂ ਦੀ ਇਹ ਵੀ ਤਪ ਸਥਾਨ ਵਾ।
ਇਹ ਉਹਨਾਂ ਤੋਂ ਪਹਿਲਾਂ ਦੇ ਇਹ।
ਤੇ ਉਹ ਜੀ, ਇਹ ਸਭ ਤੋਂ ਪੁਰਾਣੀ ਜਗ੍ਹਾ ਇਹੋ ਹੀ ਆ। ਤੇ ਇਹ ਇਸ ਤੇ ਇਸੇ ਤਰ੍ਹਾਂ ਹੁੰਦੀ ਸੀ ਤੇ ਛੰਨ ਹੁੰਦੀ ਸੀ ਪਹਿਲਾਂ। ਕਹਿੰਦੇ ਕਿ ਇਹ ਨਿਸ਼ਾਨ ਸਾਹਿਬ ਵੀ ਅੱਠ ਭੁਜਾ, ਅੱਠ ਭੁਜਾ ਹੈ ਨਾ?
ਹੂੰ ਅੱਠ ਫੁੱਟ।
ਹਾਂ, ਅੱਠ ਭੁਜਾ ਦਾ ਨਿਸ਼ਾਨ ਸਾਹਿਬ ਹੈ ਤੇ ਹੈ ਨਾ।
ਆਹੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਫੁੱਟ।
ਛੇ ਆ, ਛੇ ਭੁਜਾ ਆ।
ਵੀਹ ਪੈਸੇ ਦੇ ਦੋ ਹੈ।
ਹਾਂ, ਛੇ ਭੁਜਾ ਨਿਸ਼ਾਨ ਸਾਹਿਬ ਇਸੇ ਤਰ੍ਹਾਂ ਦਾ ਪਹਿਲਾਂ ਤੋਂ ਹੀ ਆ, ਸ਼ੁਰੂ ਤੋਂ ਇੱਥੇ ਨਿਸ਼ਾਨ ਸਾਹਿਬ ਆ। ਤੇ ਇਹ ਇੱਥੇ ਹੁੰਦੀ ਸੀ ਛੰਨ ਬਾਬਾ ਸੰਤਾਂ ਦੀ। ਤੇ ਲੋ ਜੀ, ਇਹ ਵੀ ਜਗ੍ਹਾ ਇੱਥੇ ਦੀ ਇੱਥੇ ਹੀ ਹੈ ਜਦੋਂ ਦੀ, ਮਤਲਬ ਕਿ ਸ਼ੁਰੂ ਤੋਂ ਇਹ ਸਥਾਨ ਸੰਤਾਂ ਦਾ, ਮਹਾਂਪੁਰਸ਼ਾਂ ਦਾ ਤਪ ਸਥਾਨ ਵਾ ਇਹ ਵੀ। ਤੇ ਇਹ ਵੀ ਇਸੇ ਤਰ੍ਹਾਂ ਹੀ ਬਣਿਆ ਹੋਇਆ ਹੈ ਜੀ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਬੋਰਡ ਲੱਗਾ ਆ, ਕੈਂਸਰ ਦੀ ਦਵਾਈ ਵੀ ਮਿਲਦੀ ਹੈ। ਇਹਦੇ ਵਿੱਚ ਕਿਹਾ ਗਿਆ ਕਿ ਹਾਂ ਵੀ ਆਪਰੇਸ਼ਨ ਨਾ ਹੋਇਆ ਵੀ ਸਾਰਾ ਲੁਕੇ ਦੱਸਿਆ ਹੋਇਆ। ਤੇ ਨੀਚੇ ਨਸ਼ਾ ਛੱਡਣ ਦੀ ਵੀ ਦਵਾਈ ਇੱਥੇ ਮਿਲਦੀ ਆ। ਤੇ ਬਾਕੀ ਹੋਰ ਵੀ ਦਿਖਾਉਣੇ ਆ। ਤੇ ਇਹ ਤੁਸੀਂ ਤੇ ਸਾਰਾ ਪੜ੍ਹ ਸਕਦੇ ਆ ਸਕਰੀਨਸ਼ਾਟ ਲੈ ਕੇ, ਤੇ ਇਹ ਦੱਸੀਆਂ ਹੋਈਆਂ ਦਵਾਈਆਂ ਤੇ ਬਾਕੀ ਅੱਗੇ ਵੀ ਦੱਸ ਦਿੰਦੇ ਆ। ਤੇ ਲੋ ਜੀ, ਇੱਧਰ ਵੀ ਦਰਦਾਂ ਦੇ ਤੇਲ ਦੀ ਵਰਤੋਂ ਵੀ ਕੀਤੀ ਹੈ, ਸ਼ਹਿਦ ਦੀ ਦਵਾਈ ਦਾ ਪ੍ਰਯੋਗ ਤੇ ਕੱਚੀ ਲੱਸੀ ਵਾਲੀ ਦਵਾਈ ਦਾ ਪ੍ਰਯੋਗ, ਬੂੰਦਾਂ ਵਾਲੀ ਦਵਾਈ ਦਾ ਪ੍ਰਯੋਗ, ਕੱਚੀ ਲੱਸੀ ਵਾਲੀ ਦਵਾਈ ਦਾ ਪ੍ਰਯੋਗ ਸਾਰਾ ਦੱਸਿਆ ਗਿਆ ਇੱਥੇ। ਤੇ ਬਾਕੀ ਤੁਹਾਨੂੰ ਤੁਸੀਂ ਸਕਰੀਨਸ਼ਾਟ ਲੈ ਕੇ ਵੀ ਪੜ੍ਹ ਸਕਦੇ ਆ, ਤੇ ਹਰ ਇੱਕ ਤਰ੍ਹਾਂ ਦੀ ਦਵਾਈ ਇੱਥੇ ਮਿਲਦੀ ਆ। ਬਾਕੀ ਸੰਗਤ ਜੀ, ਇੱਥੇ ਮਤਲਬ ਕਿ ਡਿਸਕ ਦੀ ਪ੍ਰੋਬਲਮ ਹੋਵੇ, ਨਸ਼ਾ ਛਡਾਊ ਦੀ ਦਵਾਈ ਵੀ ਮਿਲਦੀ ਆ, ਤੇ ਹਰ ਇੱਕ ਦਰਦਾਂ ਦਾ ਤੇਲ ਮਿਲਦਾ ਹੈ, ਹਰ ਇੱਕ ਦਰਦਾਂ ਤੋਂ ਮਤਲਬ ਕਿ ਤੇਲ ਵੀ ਵਗੈਰਾ ਮਿਲਦਾ ਆ। ਤੇ ਤੁਹਾਨੂੰ ਡਿਸਕ ਦੀ ਵੀ ਮਿਲ ਜੂਗੀ, ਪੱਥਰੀ ਦੀ ਵੀ ਦਵਾਈ ਵੀ ਮਿਲਦੀ, ਉਹ ਵੀ ਗੁਰਦੇ ਦੀ ਪੱਥਰੀ ਦੀ ਦਵਾਈ ਵੀ ਮਿਲਦੀ ਆ, ਤੇ ਜੇ ਕਿਸੇ ਨਸ਼ਾ ਛਡਾਊ ਦੀ ਦਵਾਈ ਵੀ ਮਿਲਦੀ ਆ, ਹਰ ਇੱਕ ਤਰ੍ਹਾਂ ਦੀ ਦਵਾਈ ਮਿਲਦੀ ਆ, ਸ਼ੂਗਰ ਦੀ ਦਵਾਈ ਮਿਲਦੀ ਆ। ਤੇ ਬਾਕੀ ਮਤਲਬ ਕਿ ਸਾਰਾ ਦੱਸ ਦਿੱਤਾ ਉਹਨਾਂ ਨੇ ਆਪੇ, ਉੱਦਾਂ ਬੋਲ ਕੇ ਦੱਸ ਦਿੱਤਾ ਪਿੱਛੇ ਕਿ ਕੈਮਰੇ ਸਾਹਮਣੇ ਨਹੀਂ, ਤੇ ਬੋਲ ਕੇ ਉਹਨਾਂ ਨੇ ਸਾਨੂੰ ਦੱਸ ਦਿੱਤਾ ਕਿ ਪਿੱਤੇ ਦੀ ਪੱਥਰੀ, ਮਤਲਬ ਕਿ ਹਰ ਇੱਕ ਸ਼ੂਗਰ ਦੀ ਦਵਾਈ ਵੀ ਮਿਲਦੀ ਆ। ਦੂਸਰੀ ਤੁਹਾਨੂੰ ਡਿਸਕ ਪ੍ਰੋਬਲਮ ਕੋਈ ਆ ਜਾਂ ਦਰਦਾਂ ਦਾ ਤੇਲ ਲੈਣਾ, ਉਹ ਸਾਰਾ ਤੁਹਾਨੂੰ ਇੱਥੇ ਦਵਾਈਆਂ ਮਿਲਦੀਆਂ ਆ। ਤੇ ਇਹ ਹੈਗਾ ਆ ਬਾਹਮਣੀ ਵਾਲਾ ਗੁਰਦੁਆਰਾ ਆ, ਗੁਰਦੁਆਰਾ ਸੰਤ ਬਾਬਾ ਕਾਬਲ ਸਿੰਘ ਜੀ ਦਾ ਆ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਜਿਹਨੇ ਆਉਣਾ ਇੱਥੇ ਦਵਾਈ ਲੈਣ ਲਿਜਾ ਸਕਦਾ ਆ। ਜਿਹੜੇ ਕਿਸੇ ਗੋਡੇ ਦੇ ਤਕਲੀਫ ਆ ਜਾਂ ਲੱਕ 'ਚ ਪ੍ਰੋਬਲਮ ਕੋਈ ਵੀ ਤਰ੍ਹਾਂ ਦੀ, ਤੁਸੀਂ ਇੱਥੇ ਆ ਸਕਦੇ ਆ ਤੇ ਆ ਕੇ ਦਵਾਈ ਲੈ ਸਕਦੇ ਆ। ਬਾਕੀ ਇਹ ਆ ਕਿ ਡੇਲੀ ਜਿਹੜਾ ਆ ਦਸ ਤੋਂ ਚਾਰ ਵਜੇ ਤੱਕ ਤੁਸੀਂ ਦਵਾਈ ਲੈ ਸਕਦੇ ਹੋ। ਹੁਣ ਵੀ ਸੰਗਤ ਬੈਠੀ ਹੋਈ ਆ ਦਵਾਈ ਲੈਣ ਵਾਸਤੇ। ਤੁਸੀਂ ਦਸ ਤੋਂ ਚਾਰ ਵਜੇ ਤੱਕ ਡੇਲੀ ਜਿਹੜਾ ਆਉਣਾ, ਦਸ ਤੋਂ ਚਾਰ ਵਜੇ ਤੱਕ, ਸੋਮਵਾਰ ਤੋਂ ਸ਼ਨੀਵਾਰ ਤੱਕ ਦਸ ਤੋਂ ਚਾਰ ਵਜੇ ਤੱਕ ਆ ਸਕਦੇ ਦਵਾਈ ਲੈਣ। ਤੇ ਜੇ ਤੁਸੀਂ ਸੰਡੇ ਨੂੰ ਆਉਣਾ ਤੇ ਬਾਬਾ ਜੀ ਖੁਦ ਸੰਡੇ ਵਾਲੇ ਦਿਨ, ਬਾਬਾ ਅਜੈਬ ਸਿੰਘ ਜੀ ਖੁਦ ਹੁੰਦੇ ਆ ਸੰਡੇ ਵਾਲੇ ਦਿਨ ਇੱਥੇ, ਸਾਰਾ ਦਿਨ ਰਹਿੰਦੇ ਆ। ਜੇ ਤੁਸੀਂ ਸੰਡੇ ਵਾਲੇ ਦਿਨ ਆਉਣਾ, ਸਵੇਰ ਤੋਂ ਲੈ ਕੇ ਉਹ ਵੀ ਸ਼ਾਮ ਤੱਕ ਹੁੰਦੇ ਆ, ਤੇ ਉੱਦਾਂ ਦਸ ਤੋਂ ਗਿਆਰਾਂ ਵਜੇ ਤੱਕ ਦਵਾਈ ਮਿਲਦੀ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਨੂੰ ਨੰਬਰ ਵੀ ਦਿਖਾ ਦਿੰਦੇ ਆ ਤੇ ਨੰਬਰ ਵੀ ਤੁਸੀਂ ਫੋਨ ਵੀ ਕਰ ਸਕਦੇ ਆ। ਇਹ ਨੰਬਰ ਆ ਉਹਨਾਂ ਦਾ, ਸੰਤ ਬਾਬਾ ਅਜੈਬ ਸਿੰਘ ਜੀ, ਇਹ ਦੇਖੋ ਇਹ ਨੰਬਰ ਵਾ, ਤੇ ਤੁਸੀਂ ਫੋਨ ਕਰਕੇ ਵੀ ਆ ਸਕਦੇ ਆ, ਪੁੱਛ ਸਕਦੇ ਸਾਰਾ ਜੋ ਵੀ ਪੁੱਛਣਾ ਹੋਵੇ। ਕਿ ਵੀਡੀਓ ਕਿੱਦਾਂ ਦੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇੱਕ ਨਵੀਂ ਵੀਡੀਓ ਨਾਲ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।